ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਸਾਨੂੰ ਉਪਦੇਸ਼ ਦੇ ਰਹੇ ਹਨ। ਬੰਦਨਾ ਹਰ ਬੰਦਨਾ, ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ, ਗੁਣ ਗਾਵੋ ਗੋਪਾਲ ਰਾਏ। ਅਰਥ, ਗੁਰੂ ਜੀ ਉਪਦੇਸ਼ ਦੇ ਰਹੇ ਹਨ ਕਿ ਈਸ਼ਵਰ ਵਾਹਿਗੁਰੂ ਜੀ ਨੂੰ ਬਾਰ-ਬਾਰ ਮਨ ਹੀ ਮਨ ਨਮਸਕਾਰਾਂ ਕਰਦੇ ਰਹੋ। ਇਸ ਤਰ੍ਹਾਂ ਕਰਨ ਨਾਲ ਮਨੁੱਖ ਦਾ ਹੰਕਾਰ ਮਿਟੇਗਾ, ਤਣਾਅ ਵੀ ਘਟੇਗਾ, ਨਿਮਰਤਾ ਵਧਣ ਲੱਗ ਜਾਵੇਗੀ ਤੇ ਜ਼ੁਬਾਨ ਤੇ ਮਿਠਾਸ ਵੀ ਆਉਣ ਲੱਗ ਪਵੇਗੀ। ਅਸੀਂ ਸਮਾਜ ਵਿੱਚ ਸੁਖਾਵੇਂ ਹੋਣ ਲੱਗ ਪਵਾਂਗੇ ਤੇ ਸਾਡੀ ਨਜ਼ਰ ਵਿੱਚ ਸਾਰੇ ਲੋਕ ਸਾਨੂੰ ਚੰਗੇ ਚੰਗੇ ਲੱਗਣ ਲੱਗ ਪੈਣਗੇ। ਹੌਲੀ ਹੌਲੀ ਇਸ ਤਰ੍ਹਾਂ ਕਰਦੇ ਕਰਦੇ ਸਭ ਲੋਕਾਂ ਦੇ ਵਿੱਚ ਸਾਨੂੰ ਥੋੜ੍ਹਾ ਥੋੜ੍ਹਾ ਈਸ਼ਵਰ ਪ੍ਰਗਟ ਹੁੰਦਾ ਨਜ਼ਰ ਆਵੇਗਾ। ਗੁਰੂ ਜੀ ਫਿਰ ਅੱਗੇ ਉਪਦੇਸ਼ ਦਿੰਦੇ ਹਨ, ਗੁਣ ਗਾਵੋ ਗੋਪਾਲ ਰਾਏ, ਭਾਵ ਉਸ ਪ੍ਰਭੂ ਦੇ ਗੁਣ ਹੀ ਗਾਵੋ ਜਿਹੜਾ ਗੁਣੀ ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਹੈ। ਹਰ ਗੁਣ ਪ੍ਰਭੂ ਦਾ ਹੈ, ਹਰ ਔਗਣ ਮਨੁੱਖ ਦਾ ਹੈ। ਮਨੁੱਖ ਭੁੱਲਣਹਾਰ ਹੈ, ਗਲਤੀਆਂ ਕਰ ਸਕਦਾ ਹੈ। ਮਨੁੱਖ ਸੰਪੂਰਨ ਸੱਚ ਨਹੀਂ ਹੈ। ਈਸ਼ਵਰ ਹੀ ਸਿਰਫ ਸੰਪੂਰਨ ਸੱਚ ਹੈ, ਸਰਬ ਉੱਤਮ ਹੈ। ਉਹ ਸਾਰੇ ਗੁਣਾਂ ਦਾ ਮਾਲਕ ਹੈ। ਅਸੀਂ ਉਸ ਦੇ ਇੱਕ ਇੱਕ ਗੁਣ ਨੂੰ ਵਿਚਾਰਨਾ ਹੈ ਤੇ ਆਪਣੇ ਜੀਵਨ ਕਾਲ ਵਿੱਚ ਉਸ ਨੂੰ ਅਮਲ ਵਿੱਚ ਲਿਆਉਣਾ ਹੈ। ਈਸ਼ਵਰ ਦੇ ਗੁਣਾਂ ਨੂੰ ਧਾਰਨ ਕਰਦੇ ਜਾਵਾਂਗੇ ਤਾਂ ਸਾਡੇ ਮਨ ਦੀ ਅਵਸਥਾ ਬੜੀ ਤਾਕਤਵਰ ਤੇ ਸੱਚੀ ਸੁੱਚੀ ਪਵਿੱਤਰ ਹੁੰਦੀ ਜਾਵੇਗੀ ਤੇ ਹਰ ਪਾਸਿਓਂ ਫਿਰ ਸਾਨੂੰ ਸਤਿਕਾਰ ਤੇ ਪਿਆਰ ਮਿਲਣ ਲੱਗ ਪਵੇਗਾ। ਸਾਡਾ ਮਨ ਹੌਲੀ ਹੌਲੀ ਪੂਰ ਪਵਿੱਤਰ ਹੋ ਜਾਵੇਗਾ। ਫਿਰ ਅਸੀਂ ਕੋਈ ਗਲਤ ਕੰਮ ਨਹੀਂ ਕਰਾਂਗੇ। ਸਾਡੀ ਸੋਚ ਨਿਰਮਲ ਹੋ ਜਾਵੇਗੀ। ਸੱਚੀ ਸੋਚ ਵਿੱਚੋਂ ਹਮੇਸ਼ਾ ਸ਼ੁਭ ਵਿਚਾਰ ਹੀ ਪੈਦਾ ਹੁੰਦੇ ਹਨ। ਅਸੀਂ ਸਭ ਸ਼ੁਭ ਸ਼ੁਭ ਹੀ ਕਰਾਂਗੇ, ਸਭ ਪਵਿੱਤਰ ਕਰਾਂਗੇ ਤਾਂ ਸਾਡਾ ਜੀਵਨ ਸੁੱਖਾਂ ਨਾਲ, ਆਨੰਦ ਨਾਲ ਭਰ ਜਾਵੇਗਾ। ਫਿਰ ਆਪਾਂ ਗੁਰੂ ਜੀ ਦਾ ਉਪਦੇਸ਼ ਦੁਹਰਾ ਲੈਂਦੇ ਹਾਂ ਕਿ ਅਸੀਂ ਮਨੁੱਖਾਂ ਨੇ ਆਪਣੇ ਜੀਵਨ ਨੂੰ ਸੱਚਾ ਸੁੱਚਾ ਬਣਾਉਣਾ ਹੈ, ਸੁਖਾਵਾਂ ਬਣਾਉਣਾ ਹੈ ਤੇ ਪਿਆਰਾ ਵੀ ਬਣਾਉਣਾ ਹੈ। ਤਾਂ ਅਸੀਂ ਉਸ ਸੱਚੇ ਈਸ਼ਵਰ ਅੱਗੇ ਮਨ ਹੀ ਮਨ ਆਪਣੇ ਵਿਚਾਰਾਂ ਵਿੱਚ ਉਸ ਨੂੰ ਨਮਸਕਾਰ ਕਰਦੇ ਹੀ ਰਹੀਏ ਤੇ ਈਸ਼ਵਰ ਦੇ ਗੁਣ ਬਾਰ-ਬਾਰ ਹਰ ਕਦਮ ਤੇ ਹਰ ਪਲ ਗਾਉਂਦੇ ਹੀ ਰਹੀਏ। ਭਾਵ ਆਪਣੇ ਕਾਰ ਵਿਹਾਰ ਤੇ ਵਿਵਹਾਰ ਵਿੱਚ ਦਿਨ ਬ ਦਿਨ ਅਪਣਾਉਂਦੇ ਜਾਈਏ ਤਾਂ ਫਿਰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ, ਜੀਵਨ ਦਾ ਟੀਚਾ ਪੂਰਾ ਹੋ ਜਾਵੇਗਾ। ਅਸੀਂ ਸਾਰੇ ਸੁੱਖ ਮਾਣ ਕੇ ਇੱਕ ਦਿਨ ਇਸ ਜਹਾਨ ਤੋਂ ਉੱਠ ਕੇ ਪ੍ਰਭੂ ਦੇ ਸੱਚੇ ਦਰ ਤੇ ਪਹੁੰਚ ਜਾਵਾਂਗੇ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।